ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 67ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਤੁਹਾਨੂੰ ਸਿਖਾਉਣ ਦਾ। ਦੋ ਗੇਠਾਂ 'ਚ ਚੌੜੀ ਪੂਣੀ ਕਰਕੇ ਤੁਸੀਂ ਇਸ ਤਰੀਕੇ ਨਾਲ ਬੇਸ ਤਿਆਰ ਕਰ ਲੈਣਾ ਹੈ। ਅੱਜ ਤੁਹਾਨੂੰ ਅਸੀਂ 1 ਦੇ 6 ਲੜ, ਮਤਲਬ ਕਿ 15 ਜੋੜੀਆਂ ਵਾਲੀ ਦਸਤਾਰ, ਉਹਦੇ ਉੱਪਰ ਵੱਟ ਪਾ ਕੇ ਵੀ ਦਿਖਾਵਾਂਗੇ। ਇਸ ਲਈ ਪਹਿਲੇ ਵਾਲੇ ਪੇਜ ਤੋਂ ਹੀ ਤੁਸੀਂ 1 ਦੇ 6 ਲੜ ਬਣਾਉਣੇ ਸ਼ੁਰੂ ਕਰ ਦੇਣੇ। ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਤੁਸੀਂ 6 ਲੜ ਬਣਾ ਕੇ ਸਾਰੇ ਲੜ ਪਿੱਛੇ ਤੱਕ ਬਰਾਬਰ ਅਤੇ ਦੋ ਦੋ ਦੀਆਂ ਜੋੜੀਆਂ ਦੇ ਵਿੱਚ ਕਨਵਰਟ ਕਰਕੇ ਰੱਖਣੇ ਨੇ। ਧਿਆਨ ਰੱਖਣਾ ਸਾਰੇ ਪੇਚਾਂ ਦੀ ਜਿਹੜੀ ਸਪੇਸ ਆ ਉਹ ਬਰਾਬਰ ਰਹੇ ਪਿੱਛੋਂ ਜੀ ਲੈ ਕੇ ਅੱਗੇ ਤੱਕ। ਦਸਤਾਰ ਨੀਚੋਂ ਦੇ ਨਾਲ ਨਾਲ ਉੱਪਰੋਂ ਵੀ ਪਿੰਚ ਕਰਨੀ ਹੈ, ਜਿੰਨਾ ਦਸਤਾਰ ਤੁਹਾਡੀ ਜੀ ਬਾਹਰ ਨੂੰ ਆਵੇਗੀ। ਤੇ ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਆਖਰੀ ਲੜ ਦਾ ਇੱਕ ਲੜ ਬਣਾ ਕੇ ਇਸ ਤਰੀਕੇ ਨਾਲ ਤੁਸੀਂ ਰੱਖ ਲੈਣਾ ਹੈ। ਜੇਕਰ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ ਤੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਨਾਲ ਦੱਸਿਆ ਮੈਂ, ਤੁਸੀਂ ਵੀ ਕਿੰਜ ਕਰ ਸਕਦੇ ਹੋ। ਨਿਚਲੇ ਲੜ ਨੂੰ ਪਿੰਚ ਕਰਕੇ ਤੁਸੀਂ ਸਾਰੇ ਲੜਾਂ ਨੂੰ 3D ਕਰਨ ਤੋਂ ਬਾਅਦ ਚੋਂ ਪਿੰਨ ਦੀ ਹੈਲਪ ਨਾਲ ਕਲਗੀ ਵਾਲੇ ਲੜ ਨੂੰ ਲਾ ਲੈਣਾ। ਉੱਪਰੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਫਿਰ ਇਹਨੂੰ ਢੱਕ ਲੈਣਾ, ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਵੀ ਲਗਾ ਦੇਵਾਂਗੇ। ਫਿਰ ਉੱਪਰਲੇ ਲੜ 'ਚ ਸਿਲਾਈ ਫਿਰ ਕੇ ਇਸ ਤਰੀਕੇ ਨਾਲ ਦਸਤਾਰ 'ਚ ਵੱਟ ਪਾ ਲੈਣੇ ਨੇ। ਪਿਛਲੇ 67 ਦਿਨ ਤੋਂ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।